ਸਤਸੰਗ ਵਿੱਚ ਬੜੀ ਵੱਡੀ ਤਾਕਤ ਹੈ। ਜਦੋਂ ਗੁਰੂ ਨਾਨਕ ਦਾ ਨਾਮ ਲੈ ਕੇ ਤੁਰਦੇ ਆ ਨਾ ਆਪਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਮ ਲੈ ਕੇ ਤੁਰਦੇ ਆ ਤੇ ਬਾਬਾ ਦੀਪ ਸਿੰਘ ਦਾ ਨਾਮ ਲੈ ਕੇ ਤੁਰਦੇ ਆ, ਗੁਰੂ ਗ੍ਰੰਥ ਸਾਹਿਬ ਜੀ ਦਾ ਆਸਰਾ ਲੈ ਕੇ ਤੁਰਦੇ ਆ, ਤੇ ਫਿਰ ਜਿਹਦਾ ਵਕੀਲ ਗੁਰੂ ਨਾਨਕ ਬਣ ਜਾਂਦਾ ਹੈ ਉਹ ਕਦੇ ਹਾਰਦਾ ਨਹੀਂ। ਆਖੋ ਸਤਨਾਮ। ਬੜੀ ਪਿਆਰੀ ਘਟਨਾ ਹੈ ਛੋਟੀ ਜੀ। ਜਿਹਦਾ ਵਕੀਲ ਗੁਰੂ ਨਾਨਕ ਬਣ ਜਾਏ ਉਹ ਕਦੇ ਹਾਰਦਾ ਨਹੀਂ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਬਗਦਾਦ ਜਾਂਦੇ ਆ, ਹਰ ਥਾਂ ਜਾ ਕੇ ਮਰਦਾਨਾ ਜੀ ਨਾਲ ਹੁੰਦੇ ਸੀ, ਬਾਲਾ ਜੀ ਵੀ ਨਾਲ ਹੁੰਦੇ ਸੀ, ਕੀਰਤਨ ਕਰਦੇ ਜਾ ਕੇ। ਉੱਥੇ ਸਤਿਗੁਰਾਂ ਨੇ ਅਰਬੀ ਵਿੱਚ ਕੀਰਤਨ ਕੀਤਾ। ਜਿਹੋ ਜੀ ਜਗ੍ਹਾ 'ਚ ਜਾਂਦੇ ਸੀ ਭਾਸ਼ਾ ਵੀ ਵਰਤਦੇ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਬਗਦਾਦ ਜਾਂਦੇ ਆ, ਉੱਥੇ ਜਾ ਕੇ ਅਰਬੀ ਵਿੱਚ ਕੀਰਤਨ ਕਰਦੇ ਆ, ਹਰ ਥਾਂ ਕੀਰਤਨ ਕਰਦੇ ਸੀ, ਉਪਦੇਸ਼ ਦਿੰਦੇ ਸੀ। ਤੇ ਇੱਥੇ ਇੱਕ ਬੀਬੀ ਦਾ ਨਾਂ ਆਇਆ ਜੋ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੰਗਤ ਕਰਦੀ ਸੀ। ਉਹਦਾ ਨਾਂ ਹੈ ਸਲੀਮਾ। ਇਸਲਾਮ ਧਰਮ ਨਾਲ ਸੰਬੰਧਿਤ ਹੈ, ਬੁਰਕਾ ਪਾਇਆ ਹੋਇਆ ਹੈ ਤੇ ਪਿੱਛੇ ਜਾ ਕੇ ਸਤਸੰਗ ਵਿੱਚ ਬੈਠ ਜਾਣਾ, ਸਤਸੰਗ ਸੁਣਨੀ, ਕੀਰਤਨ ਸੁਣਨਾ, ਤੇ ਇੱਕ ਐਸਾ ਰਸ ਅੰਦਰ ਭਰ ਗਿਆ। ਬੜੇ ਪ੍ਰੇਮ ਅਦਬ ਨਾਲ ਬਾਣੀ ਸੁਣਦੀ, ਸਤਸੰਗ ਕਰਦੀ ਤੇ ਮੱਥਾ ਟੇਕ ਕੇ ਵਾਪਸ ਆ ਜਾਂਦੀ ਸੀ। ਇੱਕ ਦਿਨ ਸਤਸੰਗ ਵਿੱਚ ਮਨ ਜੁੜਿਆ ਤੇ ਆਪਣੇ ਧਿਆਨ ਵਿੱਚ ਬੈਠੀ ਹੈ ਬੀਬੀ ਸਲੀਮਾ। ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਉਹ ਬੀਬੀ ਨੂੰ ਕਹੋ ਕਿ ਉਹ ਆਪਣੇ ਘਰ ਵਾਪਸ ਚਲੀ ਜਾਏ। ਜਦੋਂ ਕਿਹਾ ਕਿ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਬਚਨ ਕੀਤੇ ਹੈ, ਬੀਬਾ ਤੁਸੀਂ ਆਪਣੇ ਘਰ ਚਲੇ ਜਾਓ। ਤੇ ਜਦੋਂ ਸੁਣਿਆ, ਕੰਨਾਂ 'ਚ ਆਵਾਜ਼ ਪਈ, ਉਹ ਉੱਠੀ। ਉੱਠ ਕੇ ਜਦੋਂ ਜਾਣ ਲੱਗੀ ਨਾ, ਮੁੜ ਕੇ ਫੇਰ ਆ ਗਈ। ਥੋੜਾ ਜਿਹਾ ਅੱਗੇ ਜਾ ਕੇ ਆ ਕੇ ਉਹਨੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਸਜਦਾ ਕੀਤਾ, ਮੱਥਾ ਟੇਕਿਆ ਬੜੇ ਪਿਆਰ ਨਾਲ ਤੇ ਕਹਿਣ ਲੱਗੀ ਕਿ ਮੈਨੂੰ ਇੰਜ ਪ੍ਰਤੀਤ ਹੁੰਦਾ ਜਿਵੇਂ ਮੇਰਾ ਪਤੀ ਅੱਜ ਘਰ ਪਰਤ ਆਇਆ ਹੋਵੇ, ਵੀ ਘਰ ਆ ਗਿਆ ਹੋਵੇ, ਕਿਉਂਕਿ ਉਹ ਬਾਹਰ ਰਹਿੰਦਾ ਸੀ, ਊਠਾਂ ਦਾ ਵਪਾਰ ਕਰਦਾ ਸੀ। ਤੇ ਉਹ ਤੋਂ ਬਾਹਰ ਕਿਸੇ ਕਾਰਨ ਕਰਕੇ ਕਿਸੇ ਬੰਦੇ ਦਾ ਕਤਲ ਵੀ ਹੋ ਗਿਆ ਸੀ, ਪਰ ਇਹਨੂੰ ਮਹਿਸੂਸ ਹੋਇਆ ਕਿਉਂਕਿ ਬੰਦਗੀ ਨਾਲ ਜੁੜ ਗਈ ਸੀ ਤੇ ਕਈ ਗੱਲਾਂ ਉਹਨੂੰ ਫਿਰ ਮਹਿਸੂਸ ਹੋਣ ਲੱਗ ਜਾਂਦੀਆਂ ਨੇ। ਤਾਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਵੇਖ ਬੀਬਾ, ਜੋ ਤੈਨੂੰ ਮਿਲਿਆ ਇਹਨੂੰ ਜਰ ਲਈਂ, ਇਹਨੂੰ ਬਹੁਤਾ ਕਿਸੇ ਨੂੰ ਦੱਸੀਂ ਨਾ, ਇਹਨੂੰ ਇਹਦਾ ਮਾਣ ਨਹੀਂ ਕਰਨਾ, ਤੈਨੂੰ ਕੁਛ ਗੱਲਾਂ ਦਾ ਪਤਾ ਲੱਗਣ ਲੱਗ ਪਿਆ ਹੈ, ਪਰ ਤੂੰ ਇਹਨੂੰ ਇਹਦਾ ਮਾਣ ਨਾ ਕਰੀਂ, ਇਹਨੂੰ ਜਰ ਲਈਂ। ਤੇ ਉਹਦਾ ਪਤੀ, ਉਹਦਾ ਨਾਮ ਆਇਆ ਜਾਜਾ ਗੁਲਾਮ। ਉਹਨੂੰ ਕਿਸੇ ਨੇ ਕਿਹਾ ਕਿ, ਕਿਉਂਕਿ ਕਹਿਣ ਵਾਲੇ ਬੜੇ ਹੁੰਦੇ ਆ, ਵੀ ਤੂੰ ਬਾਹਰ ਊਠਾਂ ਦਾ ਵਪਾਰ ਕਰਦਾ ਫਿਰਦਾ ਹੈ ਤੇ ਤੇਰੀ ਘਰਵਾਲੀ ਪੀਰਾਂ ਕੋਲ ਤੁਰੀ ਫਿਰਦੀ ਹੈ, ਉਹ ਸਤਸੰਗ ਕਰਦੀ ਹੈ, ਕਿਸੇ ਦੇ ਸ਼ਲੋਕ ਸੁਣਨ ਜਾਂਦੀ ਹੈ। ਉਹ ਹੁਣ ਸੁਣ ਕੇ ਕ੍ਰੋਧ ਨਾਲ ਭਰ ਗਿਆ। ਕ੍ਰੋਧ ਨਾਲ ਭਰਿਆ ਹੋਇਆ ਉਹ ਵਾਕਈ ਆਪਣੇ ਘਰ ਜਦੋਂ ਆਇਆ ਤੇ ਇਹ ਆਈ ਵਾਪਸ ਲੋਕਾਂ ਵਿੱਚ ਖੜਾ ਸੀ। ਬੜੇ ਕ੍ਰੋਧ ਨਾਲ ਬੋਲਿਆ ਕਿ ਤੂੰ ਕਿੱਥੇ ਗਈ ਸੀ? ਤੇ ਜਦੋਂ ਉਹਨੇ ਇਦਾਂ ਕਿਹਾ ਨਾ, ਉਹ ਕਹਿਣ ਲੱਗੀ, ਪਹਿਲਾਂ ਤੁਸੀਂ ਦੱਸੋ ਕਿ ਜਿਹੜਾ ਮਿਸਰ ਵਿੱਚ ਕਤਲ ਹੋਇਆ ਉਹਦਾ ਕੀ ਬਣਿਆ? ਆਖੋ ਸਤਨਾਮ। ਇਹਨੂੰ ਦੱਸਿਆ ਕੋਈ ਨਹੀਂ ਸੀ, ਇਹਨੂੰ ਪਤਾ ਕੋਈ ਨਹੀਂ ਸੀ ਇਹਦੇ ਘਰ ਵਾਲੀ ਨੂੰ ਕਿ ਉਹ ਕਿੱਥੇ ਗਿਆ, ਕਿੱਥੇ ਉਹ ਤੋਂ ਕੀ ਬਣਿਆ। ਹੁਣ ਬਾਹਰ ਬੰਦਾ ਗਿਆ, ਆਪਾਂ ਨੂੰ ਕੀ ਪਤਾ ਲੱਗਦਾ ਵੀ ਕੀ ਹੋਇਆ ਉੱਥੇ। ਪਰ ਤੇ ਇੰਨੀ ਕੁ ਰਹਿਮਤ ਹੋ ਗਈ, ਇਹਨੂੰ ਪਤਾ ਲੱਗ ਗਿਆ ਸੀ। ਜਦੋਂ ਇਹਨੇ ਕਿਹਾ ਨਾ ਕਿ ਤੁਸੀਂ ਦੱਸੋ ਜਿਹੜਾ ਮਿਸਰ ਵਿੱਚ ਕਤਲ ਹੋਇਆ ਉਹਦਾ ਕੀ ਬਣਿਆ, ਇਹ ਬੰਦਾ ਹੈਰਾਨ ਹੋ ਗਿਆ ਵੀ ਤੈਨੂੰ ਕੀ ਪਤਾ ਹੈ ਕਿ ਮੈਥੋਂ ਕਤਲ ਹੋਇਆ, ਕੁਝ ਠੰਡਾ ਪੈ ਗਿਆ। ਉਹ ਕਹਿਣ ਲੱਗੀ, ਦੱਸੋ ਤੇ ਸਹੀ। ਕਹਿੰਦਾ, ਹਾਂ, ਮੈਂ ਮਿਸਰ ਵਿੱਚ ਗਿਆ ਸੀ ਤੇ ਮੇਰਾ ਊਠ ਇੱਕ ਅੰਗੂਰਾਂ ਦੇ ਖੇਤ ਵਿੱਚ ਵੜਿਆ। ਉਹਦੇ ਮਾਲਕ ਨੂੰ ਗੁੱਸਾ ਆਇਆ। ਜਦੋਂ ਉਹ ਖੇਤ ਖਰਾਬ ਕਰਨ ਲੱਗ ਪਿਆ, ਊਠ ਨੂੰ ਗੁੱਸਾ ਆਇਆ, ਉਹਦੇ ਮਾਲਕ ਨੇ ਪੱਥਰ ਪਕੜ ਕੇ ਕਹਿੰਦਾ ਬੜੇ ਜ਼ੋਰ ਦੀ ਮੇਰੇ ਊਠ ਨੂੰ ਮਾਰਿਆ ਤੇ ਊਠ ਸੀ ਜਿਹੜਾ ਮੇਰਾ ਉਹ ਮਰ ਗਿਆ। ਪਰ ਮੈਨੂੰ ਵੀ ਗੁੱਸਾ ਆਇਆ ਤੇ ਮੈਂ ਉਹੀ ਪੱਥਰ ਚੁੱਕ ਕੇ ਉਹਦੇ ਮਾਰਿਆ ਤੇ ਉਹ ਮਾਲਕ ਸੀ ਬੰਦਾ ਜਿਹੜਾ ਮਰ ਗਿਆ। ਹੁਣ ਮੈਥੋਂ ਕਤਲ ਹੋ ਗਿਆ। ਕਹਿੰਦਾ ਉੱਥੇ ਮੈਨੂੰ ਪਕੜ ਲਿਆ ਸੀ, ਪਕੜ ਕੇ ਮੈਨੂੰ ਅਦਾਲਤ ਵਿੱਚ ਲੈ ਗਏ, ਪੇਸ਼ ਕੀਤਾ ਗਿਆ। ਜਦੋਂ ਸ਼ਰ੍ਹਾ ਦੀ ਅਦਾਲਤ ਵਿੱਚ ਪੇਸ਼ ਕੀਤਾ, ਉੱਥੇ ਫੈਸਲਾ ਇਹੀ ਸੀ ਕਿ ਖੂਨ ਦਾ ਬਦਲਾ ਖੂਨ ਹੀ ਲਿਆ ਜਾਏਗਾ, ਤੇਰਾ ਕਤਲ ਕੀਤਾ ਜਾਏਗਾ ਕਿਉਂਕਿ ਤੂੰ ਕਤਲ ਕੀਤਾ ਹੈ। ਉਹ ਕਹਿੰਦਾ ਜੀ ਕੋਈ ਹੋਰ ਤਰੀਕਾ ਹੋ ਸਕਦਾ ਹੈ ਵੀ ਮੈਂ ਬਚ ਜਾਂ? ਵੀ ਵੇਖੋ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਹੁਣ ਕਿਵੇਂ ਰਹਿਮਤ ਕਰਨੀ ਹੈ, ਕੋਈ ਹੋਰ ਤਰੀਕਾ ਹੈ? ਉਹ ਕਹਿੰਦੇ ਹਾਂ, ਕੁਛ ਹੋਰ ਤਰੀਕਾ ਹੈ, ਤੂੰ ਕੁਝ ਮਾਇਆ ਮੋਹਰਾਂ ਜੋ ਵੀ ਤੇਰੇ ਕੋਲ ਹੈ ਤੂੰ ਪੇਸ਼ ਕਰ ਸਕਦਾ ਹੈ, ਇੰਨੀ ਮਾਇਆ ਲੱਗੇਗੀ ਤੇ ਤੂੰ ਤੇਰਾ ਖਹਿੜਾ ਛੁੱਟ ਸਕਦਾ ਹੈ। ਉਹ ਕਹਿੰਦਾ ਵੀ ਮੇਰੇ ਕੋਲ ਮਾਇਆ ਤੇ ਹੈ, ਮੋਹਰਾਂ ਪਈਆਂ ਘਰ ਵਿੱਚ, ਪੈਸੇ ਵੀ ਹੈਗੇ ਆ, ਪਰ ਉਹ ਘਰੇ ਆ, ਫਿਰ ਮੈਂ ਇੱਥੇ ਆ, ਮੈਨੂੰ ਜਾਣਾ ਪਏਗਾ। ਉਹਨੂੰ ਕਹਿੰਦੇ ਮੋਹਲਤ ਦੇ ਦਿੱਤੀ ਕਿ ਜਾ ਤੂੰ ਆਪਣੇ ਇੰਨੇ ਦਿਨਾਂ ਲਈ ਆਪਣੇ ਘਰ ਜਾ ਸਕਦਾ ਹੈ ਤੇ ਪੈਸੇ ਲੈ ਕੇ ਆ ਜਾਈਂ। ਤੇ ਜਾਣ ਲੱਗੇ ਉਹਨਾਂ ਨੂੰ ਕਹਿੰਦੇ ਪਰ ਹਾਂ, ਕਹਿੰਦੇ ਇੱਕ ਤੇਰਾ ਜਾਮਣ ਜ਼ਰੂਰ ਚਾਹੀਦਾ, ਇੱਕ ਬੰਦਾ ਸਾਨੂੰ ਜਾਮਨ ਦੇ ਜਾ, ਹੋ ਸਕਦਾ ਕੀ ਪਤਾ ਤੂੰ ਮੁੜ ਕੇ ਆਵੇਂ ਕਿ ਨਾ ਆਵੇਂ। ਹੁਣ ਤੈਥੋਂ ਇੱਥੇ ਕਤਲ ਹੋਇਆ ਤੇ ਤੂੰ ਆਪਣੇ ਘਰ ਜਾ ਰਿਹਾ, ਤੂੰ ਮੁੜ ਕੇ ਆਵੇਂ ਨਾ ਆਵੇਂ। ਉਹ ਕਹਿੰਦਾ ਵੀ ਮੈਂ ਤਾਂ ਇੱਥੇ ਕਿਸੇ ਨੂੰ ਜਾਣਦਾ ਨਹੀਂ, ਵੀ ਮੇਰਾ ਜਾਮਨ ਇੱਥੇ ਕੌਣ ਬਣ ਸਕਦਾ ਹੈ। ਕਹਿੰਦੇ ਇੰਨੇ ਨੂੰ ਮੈਂ ਸੋਚ ਹੀ ਰਿਹਾ ਸੀ। ਫਿਰ ਉਹ ਸਟੋਰੀ ਦੱਸਦਾ ਹੈ ਆਪਣੇ ਘਰ ਵਾਲੀ ਨੂੰ ਵੀ ਕਿਵੇਂ ਬਣਿਆ ਮੇਰੇ ਨਾਲ ਬਾਹਰ। ਕਹਿੰਦਾ ਜਦੋਂ ਮੇਰਾ ਕੋਈ ਜਾਮਨ ਨਹੀਂ ਸੀ ਉੱਥੇ, ਮੈਂ ਕਿਸੇ ਨੂੰ ਜਾਣਦਾ ਨਹੀਂ ਸੀ। ਕਹਿੰਦਾ ਫਿਰ ਇੱਕ ਅਧਖੜ ਉਮਰ ਦਾ ਬਜ਼ੁਰਗ ਆਇਆ, ਚਿੱਟਾ ਦਾੜਾ, ਦੇਖਣ ਨੂੰ ਬੜਾ ਸੋਹਣਾ ਲੱਗਦਾ ਸੀ। ਉਹ ਕਹਿੰਦਾ ਤੂੰ ਚਲਾ ਜਾ, ਤੇਰਾ ਜਾਮਨ ਮੈਂ ਬਣ ਜਾਣਾ। ਆਖੋ ਸਤਨਾਮ। ਜਿਨ੍ਹਾਂ ਦੀ ਜਾਮਣੀ ਗੁਰੂ ਨਾਨਕ ਭਰ ਦੇਵੇ, ਤੇਰੀ ਜਾਮਣੀ ਮੈਂ ਭਰ ਦੇਣਾ ਤੇ ਤੂੰ ਜਾ ਸਕਦਾ ਹੈ। ਕਹਿੰਦਾ ਇੰਨੇ ਨੂੰ ਮੈਂ ਘਰ ਆਇਆ, ਕਹਿੰਦਾ ਤੂੰ ਘਰ ਨਹੀਂ ਸੀ, ਮੈਂ ਤੈਨੂੰ ਦੱਸਿਆ ਨਹੀਂ, ਤੇ ਪੈਸੇ ਲੈ ਕੇ ਮੈਂ ਵਾਪਸ ਗਿਆ। ਤੇ ਜਾ ਕੇ ਕਹਿੰਦੇ ਉਹਨਾਂ ਨੂੰ ਵੀ ਕਿਹਾ ਗੁਰੂ ਨਾਨਕ ਦੇਵ ਜੀ ਨੂੰ, ਜਦੋਂ ਕਹਿੰਦਾ ਮੈਨੂੰ ਟਾਈਮ ਲੱਗ ਗਿਆ ਸੀ ਤੇ ਵੀ ਤੇਰਾ ਬੰਦਾ ਆਇਆ ਨਹੀਂ, ਇਹ ਸਜ਼ਾ ਤੁਹਾਨੂੰ ਭੁਗਤਣੀ ਪਏਗੀ। ਤਾਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹਦਾ ਜਾਮਨ ਮੈਂ ਬਣ ਜਾਵਾਂ ਉਹ ਕਦੇ ਝੂਠ ਨਹੀਂ ਬੋਲਦਾ। ਆਖੋ ਸਤਨਾਮ। ਕਿਉਂਕਿ ਇਸ਼ਾਰੇ ਸਾਧ ਸੰਗਤ ਜੀ ਸਮਝਣ ਵਾਲਾ ਚਾਹੀਦਾ, ਤੇ ਉਹ ਕਦੀ ਝੂਠ ਨਹੀਂ ਬੋਲਦਾ। ਕਹਿੰਦਾ ਮੈਂ ਗਿਆ, ਪੈਸੇ ਭਰੇ ਜਾ ਕੇ ਤੇ ਮੇਰਾ ਜਾਮਨ ਸੀ ਜਿਹੜਾ ਬਾਹਰ ਆਇਆ, ਉਹ ਬਾਬਾ ਚਿੱਟੇ ਕੱਪੜਿਆਂ ਵਾਲਾ ਬਾਹਰ ਆਇਆ। ਤੇ ਜਦੋਂ ਮੈਂ ਪੈਸੇ ਭਰ ਕੇ ਜਦੋਂ ਮੈਂ ਵੇਖਿਆ, ਕਹਿੰਦਾ ਮੈਂ ਕਿਹਾ ਵੀ ਕਿੱਥੇ ਗਿਆ ਉਹ? ਕਹਿੰਦੇ ਕੌਣ ਸੀ, ਕਿੱਥੋਂ ਆਇਆ? ਤੇਰੇ ਨਾਲ ਹੀ ਆਇਆ ਸੀ, ਤੇਰੇ ਨਾਲ ਹੀ ਚਲਾ ਗਿਆ, ਪਤਾ ਨਹੀਂ ਕਿੱਥੇ ਗਿਆ। ਆਖੋ ਸਤਨਾਮ। ਕਿਉਂਕਿ ਜਾਮਣ ਹੀ ਭਰ ਗਏ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਚਲੇ ਗਏ। ਤੇ ਸਾਧ ਸੰਗਤ ਜੀ ਜਦੋਂ ਦੱਸੀ ਸਾਰੀ ਗੱਲ, ਉਹ ਕਹਿੰਦੀ ਹਾਂ ਉਹ ਬੜੇ ਤਾਰਨਹਾਰ ਨੇ, ਜਿਹਨੂੰ ਤੂੰ ਕਹਿਣਾ ਨਾ ਕਿੱਥੇ ਜਾਂਦੀ ਸੀ, ਮੈਂ ਉਹਨਾਂ ਦੀ ਸਤਸੰਗੀ ਕਰਦੀ ਹਾਂ। ਤੁਸੀਂ ਇਦਾਂ ਕਰੋ, ਮੇਰੇ ਨਾਲ ਸਵੇਰੇ ਚੱਲੋ, ਜਿਨ੍ਹਾਂ ਨੇ ਤੁਹਾਡੀ ਜਾਮਣੀ ਭਰੀ ਹੈ ਮੈਂ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਨੀ ਹਾਂ। ਆਖੋ ਸਤਨਾਮ। ਉਹ ਕੀਰਤਨ ਕਰਦੇ ਆ ਬੜਾ ਸੋਹਣਾ, ਤੇ ਜਿੱਥੇ ਉਹ ਬਹਿ ਕੇ ਕੀਰਤਨ ਕਰਦੇ ਆ ਤੇ ਉੱਥੋਂ ਦੇ ਪੰਛੀ ਵੀ ਰੁਕ ਜਾਂਦੇ ਆ। ਤੂੰ ਜਾ, ਤੂੰ ਚੱਲ ਮੇਰੇ ਨਾਲ। ਤੇ ਉਹ ਬੀਬੀ ਦੇ ਅੰਦਰ ਕਿਹੜੀ ਰਹਿਮਤ ਸੀ, ਉਸ ਰਹਿਮਤ ਨੇ ਇਹ ਸਾਰਾ ਕੁਝ ਬਦਲ ਦਿੱਤਾ। ਸਾਧ ਸੰਗਤ ਜੀ ਜਦੋਂ ਗਏ, ਜਾ ਕੇ ਕੀਰਤਨ ਸੁਣਿਆ ਤੇ ਵਾਕਈ ਪਤਾ ਲੱਗੇਗਾ ਕਿ ਹਾਂ ਇਹ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਰਹਿਮਤ ਹੈ, ਇਹ ਤੇ ਉਹੀ ਜਾਮਨ ਸੀ ਜਿਹਦੇ ਮੈਂ ਉੱਥੇ ਦਰਸ਼ਨ ਕੀਤੇ। ਆਖੋ ਸਤਨਾਮ। ਪਤਾ ਲੱਗ ਗਿਆ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਵੇਖ ਕੇ। ਇਸ ਤਰ੍ਹਾਂ ਪਿਆਰਿਓ ਸ਼ੰਕਾ ਨਹੀਂ, ਹੁਣ ਕਈਆਂ ਨੂੰ ਸੁਣ ਕੇ ਵੀ ਸ਼ੰਕਾ ਹੋ ਜਾਂਦਾ, ਨਹੀਂ। ਸਾਧ ਸੰਗਤ ਜੀ ਅਸੀਂ ਬੰਧਨ 'ਚ ਕਿਉਂ ਫਸੇ ਹੋਏ ਹਾਂ? ਕਾਰਜ ਕਿਉਂਕਿ ਸਾਨੂੰ ਆਪਣਾ ਮਾਣ ਹੀ ਨਹੀਂ ਟਿਕਣ ਦਿੰਦਾ। ਬਿਨ ਸਤਿਗੁਰ ਸੇਵੇ ਜੀ ਕੇ ਵੰਦਨਾ ਵਿੱਚ ਹਉਮੈ ਕਰਮ ਕਮਾਹੇ। ਅਸੀਂ ਸਤਿਗੁਰੂ ਦੀ ਸੇਵਾ ਤੋਂ ਖੁੰਝੇ ਹੋਏ ਹਾਂ ਤੇ ਆਪਣੇ ਹੰਕਾਰ ਦੇ ਆਸਰੇ ਕਰਮ ਕਰਦੇ ਹਾਂ, ਪਰ ਉਹ ਕਰਮ ਉਹਨਾਂ ਦੇ ਆਤਮਾ ਲਈ ਬੰਧਨ ਹੋ ਜਾਂਦੇ ਹਨ। ਬਿਨ ਸਤਿਗੁਰ ਸੇਵੇ ਠੌਰ ਨਾ ਪਾਵਈ, ਮਰ ਜੰਮੈ ਆਵੈ ਜਾਹੇ। ਸਤਿਗੁਰੂ ਜੀ ਦੀ ਦੱਸੀ ਕਾਰ ਨਾ ਕਰਨ ਕਰਕੇ ਉਹਨਾਂ ਨੂੰ ਕਿਤੇ ਵੀ ਥਾਂ ਨਹੀਂ ਮਿਲਦੀ। ਉਹ ਮਰਦੇ ਹਨ ਤੇ ਫੇਰ ਜੰਮਦੇ ਹਨ, ਸੰਸਾਰ ਵਿੱਚ ਆਉਂਦੇ ਹਨ ਤੇ ਫੇਰ ਜਾਂਦੇ ਹਨ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨਾ ਵਸੈ ਮਨ ਮਾਹੇ। ਕਹਿੰਦੇ ਜੇ ਬੋਲੀ ਫਿੱਕੀ ਹੈ ਨਾ, ਬੰਦਾ ਕਿੰਨਾ ਹੀ ਉੱਚਾ ਲੰਮਾ ਕਿੰਨਾ ਸੋਹਣਾ ਹੋਵੇ, ਉਹਦੇ ਬੋਲਾਂ ਤੋਂ ਪਤਾ ਲੱਗ ਜਾਂਦਾ ਨੇੜੇ ਖੜਦਾ ਕੋਈ ਨਹੀਂ। ਆਖੋ ਸਤਨਾਮ। ਸਿਮਲ ਰੁੱਖ ਇਦਾਂ ਸੀ ਨਾ, ਸਿਮਲ ਰੁੱਖ ਪੜ੍ਹਦੇ ਆ ਨਾ ਆਸਾ ਦੀ ਵਾਰ ਵਿੱਚ, ਸਿਮਲ ਰੁੱਖ ਸੋਹਣਾ ਬੜਾ ਸੀ, ਉਹਦੇ ਫਲ ਫੁੱਲ ਪੱਤੇ ਸੋਹਣੇ ਬੜੇ ਸੀ, ਉਹ ਲੰਬਾ ਉੱਚਾ ਸੀ, ਪੰਛੀ ਭੱਜ ਕੇ ਜਾਂਦੇ ਸੀ ਵੇਖ ਕੇ। ਪਰ ਜਦੋਂ ਸਿਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਭਾਵ ਵੱਡਾ ਤੇ ਉੱਚਾ ਸੀ, ਓਏ ਜੇ ਆਵੇ ਆਸ ਕਰ ਜਾਹੇ ਨਿਰਾਸੇ ਕਿਤ। ਕਹਿੰਦੇ ਪੰਛੀ ਭੱਜ ਕੇ ਜਾਂਦੇ ਸੀ, ਪਰ ਜਦੋਂ ਨੇੜੇ ਆਉਂਦੇ ਸੀ, ਵੇਖਦੇ ਸੀ ਨਾ, ਤਾਂ ਉਹ ਨਿਰਾਸੇ ਹੀ ਮੁੜ ਜਾਂਦੇ ਸੀ। ਆਖੋ ਸਤਨਾਮ। ਅਤ ਦੀਰਘ ਅਤ ਮੁੱਚ ਓਏ ਜੇ ਆਵੇ ਆਸ ਕਰ ਜਾਏ ਨਿਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ। ਕਹਿੰਦੇ ਫਲ ਫੁੱਲ ਜਦੋਂ ਵੇਖਿਆ ਬਕ ਬਕੇ ਹੀ ਸੀ। ਹੁਣ ਬੰਦਾ ਵੇਖਣ ਨੂੰ ਬੜਾ ਉੱਚਾ ਲੰਮਾ ਲੱਗਦਾ, ਪਰ ਜਦੋਂ ਬੋਲਦਾ ਉਦੋਂ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਤਾਂ ਕੁਝ ਹੈ ਹੀ ਨਹੀਂ। ਆਖੋ ਸਤਨਾਮ। ਪੰਛੀ ਇਦਾਂ ਹੀ ਭੱਜ ਕੇ ਜਾਂਦੇ ਸੀ, ਪਰ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਕੱਲੀ ਨਿਮਰਤਾ ਬੋਲੀ ਆ ਜੇ ਨਾ, ਕਹਿੰਦੇ ਬੰਦੇ ਕੋਲ ਕਾਰੋਬਾਰ ਵੀ ਘੱਟ ਹੋਵੇ ਤਾਂ ਵੀ ਬੰਦਾ ਤਰੱਕੀ ਕਰ ਜਾਂਦਾ। ਆਖੋ ਸਤਨਾਮ। ਐਸੀ ਕਲਾ ਹੈ। ਇਹ ਕਿਹੜਾ ਕਿਸੇ ਆਮ ਬੰਦੇ ਨੇ ਕਿਹਾ, ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਹੈ ਵੀ ਇਹਦੇ ਚ ਗੁਣ ਚੰਗਿਆਈਆਂ ਦੇ ਤੱਤ ਹੀ ਨੇ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਗੁਣ ਤੇ ਚੰਗਿਆਈਆਂ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ ਨਾਮ ਨਾ ਵਸੈ ਮਨ ਮਾਹੇ। ਸਤਿਗੁਰੂ ਦੀ ਦੱਸੀ ਸੇਵਾ ਤੋਂ ਵਾਂਝੇ ਰਹਿ ਕੇ ਉਹਨਾਂ ਦੇ ਬੋਲ ਵੀ ਫਿੱਕੇ ਹੋ ਜਾਂਦੇ ਆ ਤੇ ਨਾਮ ਉਹਨਾਂ ਦੇ ਮਨ ਵਿੱਚ ਵਸਦਾ ਨਹੀਂ। ਮਾਫ ਕਰਨਾ, ਅੰਮ੍ਰਿਤ ਵਰਗੇ ਬੋਲ ਸੁਣ ਕੇ ਵੀ ਮਿੱਠਤ ਨਹੀਂ ਆਉਂਦੀ ਸਾਡੇ ਵਿੱਚ। ਨਾਨਕ ਬਿਨ ਸਤਿਗੁਰ ਸੇਵੇ ਜੰਪਰ ਬੰਦੇ ਮਾਰੀਅਨ ਮੋਹ ਕਾਲੈ ਉੱਠ ਜਾਹੇ। ਸਤਿਗੁਰੂ ਜੀ ਦੀ ਸੇਵਾ ਤੋਂ ਬਿਨਾਂ ਕਾਲੇ ਮੂੰਹ ਸੰਸਾਰ ਤੋਂ ਤੁਰ ਜਾਂਦੇ ਹਾਂ ਤੇ ਜਮਪੁਰੀ ਵਿੱਚ ਬੰਦੇ ਹੋਏ ਮਾਰ ਖਾਂਦੇ ਹਾਂ। ਭਾਵ ਇਸ ਲੋਕ ਵਿੱਚ ਮੁਕਾਲਕ ਖੱਟਦੇ ਹਾਂ ਤੇ ਅਗਾਂਹ ਵੀ ਦੁਖੀ ਹੁੰਦੇ ਹਾਂ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐਸੀ ਰੀਤ ਨੂੰ ਸਾੜ ਦਿਆਂ ਮੈਂ, ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ। ਮੈਂ ਇਹੋ ਜਿਹੀ ਰੀਤ ਨੂੰ ਸਾੜ ਕੇ ਸੁਆਹ ਕਰ ਦਿਆਂ ਜਿਹੜੀ ਰੀਤ ਨਾਲ ਮੇਰਾ ਪਿਆਰਾ ਵਿਸਰ ਜਾਏ। ਆਖੋ ਸਤਨਾਮ। ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ, ਨਾਨਕ ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪਤ ਰਹੈ। ਪ੍ਰੇਮ ਉਹੀ ਚੰਗਾ ਹੈ ਜਿਹਦੇ ਰਾਹੀਂ ਮਾਲਕ ਨਾਲ ਇੱਜ਼ਤ ਬਣ ਜਾਂਦੀ ਹੈ, ਪਤ ਬਣਦੀ ਹੈ, ਮਾਣ ਬਣਦਾ ਹੈ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਪੌੜੀ ਵਿੱਚ ਦੱਸਦੇ ਐ ਵੀ ਇੱਕ ਨਾਲ ਜੁੜ, ਭਰੋਸਾ ਰੱਖ। ਭਗਤੀ ਕਰਦੀ ਸੀ ਪਤਨੀ, ਪਰ ਪਤੀ ਅੱਗੇ ਦੁੱਖ ਆਇਆ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਮਦਦ ਕੀਤੀ, ਕਿਰਪਾ ਕੀਤੀ। ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਐ। ਇੱਕੋ ਦਾਤਾਰ ਕਰਤਾਰ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਇੱਕੋ ਹੀ ਪਰਮਾਤਮਾ ਨੂੰ ਸਿਮਰਨਾ ਚਾਹੀਦਾ ਹੈ। ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਐ, ਹਰ ਇੱਕੋ ਦਾਤਾ ਮੰਗੀਐ, ਮਨ ਚਿੰਦਿਆ ਪਾਈਐ। ਇੱਕੋ ਹਰੀ ਦਾਤਾਰ ਕੋਲੋਂ ਹੀ ਦਾਨ ਮੰਗਣਾ ਚਾਹੀਦਾ ਹੈ, ਜਿਹਦੇ ਪਾਸੋਂ ਮਨ ਮੰਗੀ ਮੁਰਾਦ ਮਿਲ ਜਾਏ। ਤੇ ਮਾਤਾ ਪਿਤਾ ਬੈਠੇ ਹੋਣ ਤੇ ਦੂਜਿਆਂ ਪਾਸੋਂ ਮੰਗਦਾ ਚੰਗਾ ਨਹੀਂ ਲੱਗਦਾ, ਉਹਨੂੰ ਲਾਜ ਹੋਣੀ ਚਾਹੀਦੀ ਹੈ। ਜੇ ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਐ। ਕਹਿੰਦੇ ਜੇ ਹੋਰ ਕਿਸੇ ਕੋਲੋਂ ਮੰਗੀਏ ਤਾਂ ਸ਼ਰਮ ਨਾਲ ਮਰ ਜਾਣਾ ਚਾਹੀਦਾ ਹੈ। ਕਿਸੇ ਹੋਰ ਪਾਸੋਂ ਮੰਗਣ ਨਾਲੋਂ ਤਾਂ ਸਾਨੂੰ ਸੰਗ ਸ਼ਰਮ ਨਾਲ ਹੀ ਮਰ ਜਾਣਾ ਚਾਹੀਦਾ। ਮਹਾਰਾਜ ਕਹਿੰਦੇ ਜੇ ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਐ। ਜਿਨ ਸੇਵਿਆ ਤਿਨ ਫਲ ਪਾਇਆ, ਤਿਸ ਜਨ ਕੀ ਸਭ ਭੁੱਖ ਗਵਾਈਐ। ਜਿਸ ਵੀ ਮਨੁੱਖ ਨੇ ਮਾਲਕ ਨੂੰ ਸੇਵਿਆ ਹੈ, ਉਹਨੇ ਫਲ ਪ੍ਰਾਪਤ ਕੀਤਾ ਹੈ, ਉਹ ਮਨੁੱਖ ਦੀ ਸਾਰੀ ਤ੍ਰਿਸ਼ਨਾ ਜਿਹੜੀ ਉਹ ਦੂਰ ਹੋ ਜਾਂਦੀ ਹੈ। ਨਾਨਕ ਤਿਨ ਵਿਟਹੁ ਵਾਰਿਆ, ਜਿਨ ਅਨਦਿਨ ਹਿਰਦੈ ਹਰ ਨਾਮ ਧਿਆਈਐ। ਸਤਿਗੁਰੂ ਜੀ ਕਹਿੰਦੇ ਮੈਂ ਸਦਕੇ ਹਾਂ ਉਹਨਾਂ ਮਨੁੱਖਾਂ ਤੋਂ ਜੋ ਹਰ ਵੇਲੇ ਹਿਰਦੇ ਵਿੱਚ ਮਾਲਕ ਦਾ, ਪਰਮਾਤਮਾ ਦਾ ਨਾਮ ਸਿਮਰਦੇ ਹਨ। ਸ਼ਲੋਕ ਮਹੱਲਾ ਤੀਜਾ। ਭਗਤ ਜਨਾ ਕੋ ਆਪ ਤੁਠਾ ਮੇਰਾ ਪਿਆਰਾ, ਆਪੇ ਲਾਇਨ ਚਨ ਲਾਏ। ਪਿਆਰਾ ਮਾਲਕ ਆਪਣੇ ਭਗਤਾਂ ਦੇ ਆਪ ਆਪਣੇ ਭਗਤਾਂ ਤੇ ਆਪ ਪ੍ਰਸੰਨ ਹੁੰਦਾ ਹੈ, ਭਾਵ ਖੁਸ਼ ਹੁੰਦਾ ਹੈ, ਤੇ ਆਪ ਹੀ ਉਹਨੇ ਉਹਨਾਂ ਨੂੰ ਆਪਣੇ ਨਾਲ ਜੋੜਿਆ ਹੈ। ਪਾਤਸ਼ਾਹੀ ਭਗਤ ਜਨਾ ਕਉ ਦਿੱਤੀਆਂ, ਸਿਰ ਛੱਤ ਸੱਚਾ ਹਰ ਬਣਾਏ। ਭਗਤਾਂ ਦੇ ਸਿਰ ਤੇ ਸੱਚਾ ਛਾਤਰ ਝੁਲਾ ਕੇ ਉਹਨੇ ਭਗਤਾਂ ਨੂੰ ਪਾਤਸ਼ਾਹੀ ਬਖਸ਼ੀ ਹੈ। ਸਦਾ ਸੁਖੀਏ ਨਿਰਮਲੇ, ਸਤਿਗੁਰ ਕੀ ਕਾਰ ਕਮਾਏ। ਇਸ ਤਰ੍ਹਾਂ ਮਹਾਰਾਜ ਕਹਿੰਦੇ ਸਤਿਗੁਰੂ ਦੀ ਦੱਸੀ ਕਾਰ ਕਮਾ ਕੇ ਉਹ ਸਦਾ ਸੁਖੀਏ ਤੇ ਪਵਿੱਤਰ ਰਹਿੰਦੇ ਹਨ। ਰਾਜੇ ਓਏ ਨਾ ਆਖੀਐ, ਭਿੜ ਮਰੇ ਫਿਰ ਚੂਨੀ ਪਾਹੇ। ਮਹਾਰਾਜ ਕਹਿੰਦੇ ਰਾਜੇ ਉਹਨਾਂ ਨੂੰ ਨਹੀਂ ਆਖੀਦਾ ਜੋ ਆਪੋ ਵਿੱਚ ਲੜ ਕੇ ਮਰਦੇ ਹਨ ਤੇ ਫਿਰ ਜੂਨਾਂ ਵਿੱਚ ਪੈਂਦੇ ਹਨ। ਨਾਨਕ ਵਿਣ ਨਾਵੈ ਨੱਕੀ ਵੱਡੀ ਫਿਰ ਹੈ, ਸੋਭਾ ਮੂਲ ਨਾ ਪਾਹੇ। ਮਹਾਰਾਜ ਕਹਿੰਦੇ ਨਾਮ ਤੋਂ ਸੱਖਣੇ ਰਾਜੇ ਵੀ ਨੱਕ ਵੱਡੇ ਫਿਰਦੇ ਹਨ ਤੇ ਕਦੇ ਵੀ ਸੋਭਾ ਨਹੀਂ ਪਾਉਂਦੇ ਹਨ। ਮਹੱਲਾ ਤੀਜਾ। ਸੁਣ ਸਿੱਖਿਆ ਸਾਧ ਨਾ ਆਇਓ, ਜਿਚਰ ਗੁਰਮੁਖ ਸ਼ਬਦ ਨਾ ਲਾਗੈ। ਜਦੋਂ ਤਾਈਂ ਸਤਿਗੁਰੂ ਜੀ ਦੇ ਸਨਮੁਖ ਹੋ ਕੇ ਮਨੁੱਖ ਸਤਿਗੁਰੂ ਦੇ ਸ਼ਬਦ ਵਿੱਚ ਨਹੀਂ ਜੁੜਦਾ, ਤਦੋਂ ਤਾਈਂ ਸਤਿਗੁਰੂ ਦੀ ਸਿੱਖਿਆ ਨਿਰੀ ਸੁਣ ਕੇ ਉਹਨੂੰ ਰਸ ਨਹੀਂ ਆਉਂਦਾ ਹੈ। ਸਤਿਗੁਰ ਸੇਵੈ ਨਾਮ ਮਨ ਵਸੈ, ਵਿੱਚੋਂ ਭਰਮ ਭਉ ਭਾਗੈ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਤਿਗੁਰੂ ਦੀ ਦੱਸੀ ਸੇਵਾ ਕੀਤਿਆਂ ਹੀ ਨਾਮ ਹੈ ਜਿਹੜਾ ਉਹ ਮਨ ਵਿੱਚ ਉਤਰਦਾ ਹੈ, ਮਨ ਵਿੱਚ ਵਸਦਾ ਹੈ ਤੇ ਅੰਦਰੋਂ ਭਰਮ ਤੇ ਡਰ ਹੈ ਜਿਹੜੇ ਉਹ ਦੂਰ ਹੋ ਜਾਂਦੇ ਹਨ। ਜਿਹਾ ਸਤਿਗੁਰ ਨੂੰ ਜਾਣੈ ਤੇ ਹੋ ਹੋਵੈ, ਤਾਂ ਸਚ ਨਾਮ ਲਿਵ ਲਾਗੈ। ਜਦੋਂ ਮਨੁੱਖ ਇਹੋ ਜਿਹਾ ਆਪਣੇ ਸਤਿਗੁਰੂ ਨੂੰ ਸਮਝਦਾ ਹੈ, ਤਦੋਂ ਤਿਹੋ ਜਿਹਾ ਆਪ ਬਣ ਜਾਏ। ਭਾਵ ਜਦੋਂ ਆਪਣੇ ਸਤਿਗੁਰੂ ਵਾਲੇ ਗੁਣ ਧਾਰਨ ਕਰ ਲੈਂਦਾ ਹੈ, ਤਦੋਂ ਉਹਦੀ ਬਿਰਤੀ ਫਿਰ ਪਰਮਾਤਮਾ ਦੇ ਸੱਚੇ ਨਾਮ ਵਿੱਚ ਜੁੜ ਜਾਂਦੀ ਹੈ। ਨਾਨਕ ਨਾਮ ਮਿਲੈ ਵਡਿਆਈ, ਹਰ ਦਰ ਸੋਹਣ ਆਗੈ। ਇਹੋ ਜਿਹੇ ਜੀਵਾਂ ਨੂੰ ਨਾਮ ਦੇ ਕਾਰਨ ਇੱਥੇ ਆਦਰ ਮਿਲਦਾ ਹੈ ਤੇ ਅੱਗੇ ਹਰੀ ਦੀ ਨਿਗਾਹ ਦੀ ਦਰਗਾਹ ਵਿੱਚ ਉਹਨਾਂ ਦੀ ਸੋਭਾ ਹੁੰਦੀ ਹੈ। ਮਹਾਰਾਜ ਕਹਿੰਦੇ ਨਾਮ ਜਪਣ ਵਾਲਿਆਂ ਨੂੰ, ਚੰਗੇ ਕਰਮ ਕਰਨ ਵਾਲਿਆਂ ਨੂੰ ਇੱਥੇ ਵੀ ਆਦਰ ਮਿਲਦਾ ਹੈ ਤੇ ਅੱਗੇ ਵੀ ਉਹਦੀ ਸੋਭਾ ਹੁੰਦੀ ਹੈ। ਆਖੋ ਸਤਨਾਮ। ਪੌੜੀ। ਗੁਰ ਸਿੱਖਾਂ ਮਨ ਹਰ ਪ੍ਰੀਤ ਹੈ, ਗੁਰ ਪੂਜਣ ਆਵੈ। ਹਰ ਨਾਮ ਬਣਜੈ ਰੰਗ ਸਿਉ, ਲਾਹਾ ਹਰ ਨਾਮ ਲੈ ਜਾਵੈ। ਮਹਾਰਾਜ ਕਹਿੰਦੇ ਗੁਰਸਿੱਖਾਂ ਦੇ ਮਨ ਵਿੱਚ ਮਾਲਕ ਦਾ ਪਿਆਰ ਹੁੰਦਾ ਹੈ ਤੇ ਉਹ ਪਿਆਰ ਦਾ ਸਦਕਾ ਉਹ ਆਪਣੇ ਸਤਿਗੁਰੂ ਦੀ ਸੇਵਾ ਕਰਨ ਆਉਂਦੇ ਆ। ਭਾਵ ਜਿਹੜੇ ਸੇਵਾ ਕਰਨ ਆਉਂਦੇ ਹੁੰਦੇ ਆ ਉਹ ਕਿਸੇ ਅਹੁਦੇ ਕਰਕੇ ਨਹੀਂ, ਉਹ ਪਿਆਰ ਕਰਕੇ ਆਉਂਦੇ ਹੁੰਦੇ ਆ ਤੇ ਆਉਣਾ ਵੀ ਗੁਰੂ ਦੀ ਸੇਵਾ ਕਰਨ ਗੁਰੂ ਦੇ ਪਿਆਰ ਕਰਕੇ ਆਉਣਾ ਹੁੰਦਾ ਹੈ, ਨਾ ਕਿ ਆਪਾਂ ਕਿਸੇ ਕਰਕੇ ਆਉਣਾ ਹੁੰਦਾ ਹੈ। ਹਰ ਨਾਮ ਬਣਜੈ ਰੰਗ ਸਿਉ, ਸਤਿਗੁਰੂ ਦੇ ਕੋਲ ਆ ਕੇ ਪਿਆਰ ਨਾਲ ਹਰੀ ਨਾਮ ਦਾ ਵਪਾਰ ਕਰਦੇ ਆ ਤੇ ਹਰੀ ਨਾਮ ਦਾ ਲਾਭ ਖੱਟ ਕੇ ਲੈ ਜਾਂਦੇ ਆ। ਗੁਰ ਸਿੱਖਾਂ ਕੇ ਮੁਖ ਉਜਲੇ, ਹਰ ਦਰਗਹਿ ਭਾਵਹਿ। ਇਹੋ ਜਿਹੇ ਗੁਰਸਿੱਖਾਂ ਦੇ ਮੁੱਖ ਹੈ ਜਿਹੜੇ ਉਜਲੇ ਹੁੰਦੇ ਆ ਤੇ ਹਰੀ ਦੀ ਦਰਗਾਹ ਵਿੱਚ ਉਹ ਪਿਆਰੇ ਲੱਗਦੇ ਹਨ। ਗੁਰ ਸਤਿਗੁਰ ਬੋਹਲ ਹਰ ਨਾਮ ਕਾ, ਵਡਭਾਗੀ ਸਿੱਖ ਗੁਣ ਸਾਂਝ ਕਰਾਵੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਫਿਰ ਗੁਰੂ ਸਤਿਗੁਰੂ ਹਰੀ ਦੇ ਨਾਮ ਦਾ ਮਾਨੋ ਇੱਕ ਬੋਹਲ ਹੈ ਤੇ ਵੱਡੇ ਭਾਗਾਂ ਵਾਲੇ ਸਿੱਖ ਆ ਕੇ ਉਹ ਗੁਣਾਂ ਦੀ ਭਿਆਲੀ ਪਾਉਂਦੇ ਹਨ, ਗੁਣਾਂ ਨੂੰ ਹਾਸਲ ਕਰਦੇ ਹਨ। ਤਿਨਾ ਗੁਰਸਿੱਖਾਂ ਕੋ ਹਉ ਵਾਰਿਆ, ਜੋ ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਸਦਕੇ ਹਾਂ ਮਹਾਰਾਜ ਕਹਿੰਦੇ ਮੈਂ ਉਹਨਾਂ ਗੁਰਸਿੱਖਾਂ ਤੋਂ ਜੋ ਬਹਿੰਦਿਆਂ ਉੱਠਦਿਆਂ ਭਾਵ ਹਰ ਵੇਲੇ ਹਰੀ ਨੂੰ ਚੇਤੇ ਰੱਖਦੇ ਆ ਤੇ ਪਰਮਾਤਮਾ ਦਾ ਨਾਮ ਸਿਮਰਦੇ ਹਨ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।